ਆ ਜੋ ਤੁਸੀਂ ਉੱਪਰ ਫੋਟੋ ਦੇਖ ਰਹੇ ਹੋਗੇ, ਇਹਦਾ ਨਾਮ ਹੈਗਾ ਗਾ ਨਵਰਿੰਦਰਪਾਲ। ਇਹ ਰਹਿਣ ਵਾਲਾ ਪਟਿਆਲੇ ਦਾ ਗਾ ਅਤੇ ਇਹਦਾ ਇੱਕ ਕੁੜੀ ਨਾਲ ਮੰਗਣਾ ਹੋਇਆ ਹੁੰਦਾ ਗਾ, ਜਿਹਦਾ ਨਾਮ ਹੁੰਦਾ ਗਾ ਸੁਖਪਿੰਦਰਪਾਲ, ਜਿਹੜੀ ਹੁੰਦੀ ਹੈ ਬਠਿੰਡੇ ਦੀ ਰਹਿਣ ਵਾਲੀ। ਮੰਗਣਾ ਹੋਏ ਨੂੰ ਸਾਲ ਹੋ ਜਾਂਦਾ ਗਾ ਅਤੇ ਗਿਆਰਾਂ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਇਹ ਫੋਨ ਕਰਕੇ ਕਹਿੰਦੇ ਵੀ ਆਪਣਾ ਮਤਲਬ ਮੰਗਣਾ ਹੋਏ ਨੂੰ ਬਹੁਤ ਟਾਈਮ ਹੋ ਗਿਆ, ਵੀ ਆਪਾਂ ਹੁਣ ਵਿਆਹ ਦਾ ਪਲਾਨ ਕਰੀਏ। ਅਤੇ ਉਹ ਅੱਗਿਓਂ ਇਹ ਕਹਿੰਦਾ ਵੀ ਮੁੰਡਾ ਕਹਿੰਦਾ, ਨਵਰਿੰਦਰਪਾਲ ਕਹਿੰਦਾ ਵੀ ਤੂੰ ਆ ਜਾ ਇੱਥੇ ਬਠਿੰਡੇ, ਸੋਰੀ ਪਟਿਆਲੇ, ਵੀ ਆਪਾਂ ਸ਼ੋਪਿੰਗ ਸ਼ਾਪਿੰਗ ਕਰ ਦਿਆਂਗੇ ਅਤੇ ਉਸ ਤੋਂ ਬਾਅਦ ਆਪਾਂ ਵਿਆਹ ਬਾਰੇ ਸੋਚਦੇ ਹਾਂ, ਵਿਆਹ ਦਾ ਮਤਲਬ ਵੀ ਤਰੀਕ ਰੱਖਦੇ ਹੈਗੇ। ਅਤੇ ਉਹ ਕੁੜੀ ਆ ਮਗਰ ਲੱਗ ਜਾਂਦੀ ਹੈ ਇਹਦੇ ਅਤੇ ਬਠਿੰਡਿਓਂ ਤੋਂ ਪਟਿਆਲੇ ਚਲੀ ਜਾਂਦੀ ਹੈਗੀ। ਅਤੇ ਉਹਦਾ ਕੁੜੀ ਦਾ ਪਿਓ ਹੁੰਦਾ ਜਿਹੜਾ ਸੁਖਚੈਨ ਸਿੰਘ, ਉਹ ਵੀ ਰਾਜੀ ਹੋ ਜਾਂਦਾ। ਰਾਜੀ ਤਾਂ ਹੋ ਜਾਂਦਾ ਕਿਉਂਕਿ ਬਹੁਤ ਹੀ ਵਾਰ ਇੱਕ ਦੂਜੇ ਨੇ ਮਿਲ ਚੁੱਕੇ ਹੁੰਦੇ ਪਹਿਲਾਂ ਹੀ। ਉਹ ਮ- ਜਿਹੜਾ ਨਵਰਿੰਦਰ ਹੁੰਦਾ, ਉਹ ਇਹਨਾਂ ਦੇ ਬਠਿੰਡੇ ਆ ਘਰੇ ਵੀ ਆਇਆ ਹੁੰਦਾ ਗਾ ਦੋ ਤਿੰਨ ਵਾਰੀ, ਤਾਂ ਕਰਕੇ ਇਹਨਾਂ ਨੂੰ ਪੂਰਾ ਯਕੀਨ ਹੁੰਦਾ ਗਾ ਆਪਦੇ ਹੋਣ ਵਾਲੇ ਪ੍ਰਾਹੁਣੇ 'ਤੇ। ਅਤੇ ਉਹ ਕੁੜੀ ਚਲੀ ਜਾਂਦੀ ਹੈ ਪਟਿਆਲੇ। ਪਟਿਆਲੇ ਜਾ ਕੇ ਮਤਲਬ ਸ਼ੋਪਿੰਗ ਕਰਦੇ ਆ ਇਹ, ਅਤੇ ਕੁੜੀ ਨਾ ਮਤਲਬ ਵੀ ਅਕਸਰ ਆਪਦੇ ਪਿਓ ਨੂੰ ਫੋਨ ਕਰਦੀ ਹੁੰਦੀ ਆਥਣੇ, ਸਾਰੀ ਗੱਲਬਾਤ ਦੱਸ ਦਿੰਦੀ ਹੁੰਦੀ ਹੈ ਵੀ ਅਸੀਂ ਅੱਜ ਆਹ ਕੀਤਾ, ਆਹ ਕੀਤਾ, ਆਹ ਕੀਤਾ। ਹੁਣ ਆ ਗਈ ਤੇਰ੍ਹਾਂ ਅਕਤੂਬਰ। ਤੇਰ੍ਹਾਂ ਅਕਤੂਬਰ ਨੂੰ ਫੋਨ ਜਾਣੇ ਹੋ ਜਾਂਦੇ ਆ ਬੰਦ, ਨਾ ਹੀ ਫੋਨ ਚੱਕਦੀ ਆ। ਸੁਖਚੈਨ ਸਿੰਘ ਜਿਹੜਾ ਕੁੜੀ ਦਾ ਪਿਓ, ਬਹੁਤ ਹੀ ਜ਼ਿਆਦਾ ਫਿਕਰ ਹੋ ਜਾਂਦੀ ਹੈ ਉਹਨੂੰ। ਫਿਕਰ ਤਾਂ ਹੋਣੀ ਹੈ, ਕੁੜੀ ਸੀਗੀ ਅਕਸਰ ਉਹਦੀ, ਅਤੇ ਫਿਕਰ 'ਚ ਮਤਲਬ ਵੀ ਬਹੁਤ ਫੋਨ ਕਰਦਾ, ਅੱਗਿਓਂ ਕੋਈ ਰਿਸਪੋਂਸ ਨਾ ਆਉਣਾ। ਫਿਰ ਉਹ ਅੱਕ ਹਾਰ ਕੇ ਐਂਡ 'ਤੇ ਆਪਦੇ ਹੋਣ ਵਾਲੇ ਪ੍ਰਾਹੁਣੇ ਨੂੰ ਫੋਨ ਲਾਉਂਦਾ ਗਾ, ਜਿਹਦਾ ਨਾਮ ਉਹ ਤੁਹਾਨੂੰ ਦੱਸੇ ਨਵਰਿੰਦਰ। ਉਹਨੂੰ ਫੋਨ ਲਾ ਕੇ ਦੱਸ ਕਹਿੰਦਾ ਵੀ ਮੇਰੀ ਕੁੜੀ ਫੋਨ ਨਹੀਂ ਚੱਕਦੀ, ਵੀ ਕਿੱਥੇ ਹੋ ਤੁਸੀਂ, ਵੀ ਕੋਈ ਤੁਹਾਡੇ 'ਚ ਕੋਈ ਗੱਲਬਾਤ ਤਾਂ ਨਹੀਂ ਹੋਈ। ਅਤੇ ਉਹ ਅੱਗਿਓਂ ਮਾਈ ਦਾ ਲਾਲ ਉਹ ਮਤਲਬ ਗੇਮ ਘੁਮਾ ਦਿੰਦਾ। ਉਹ ਕਹਿੰਦਾ ਹੈਗਾ, ਤੁਸੀਂ ਸੁਣੀ ਜਾਇਓ ਇਹਦੇ ਕਾਰਨਾਮੇ, ਉਹ ਕਹਿੰਦਾ ਵੀ ਸਾਡੀ ਨਾ ਜਿਹੜੀ ਮਾਰਕੀਟ 'ਚ ਆ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ, ਤਾਂ ਕਰਕੇ ਉਹ ਵੀ ਮੈਥੋਂ ਮੇਰੇ ਨਾਲ ਲੜ ਕੇ ਚਲੀ ਗਈ ਅਤੇ ਇੱਕ ਮਤਲਬ ਵੀ ਘੰਟੇ ਦੋ ਘੰਟੇ ਨੂੰ ਵਾ ਵਾਪਸ ਆ ਜੂਗੀ। ਅਤੇ ਉਹ ਮਤਲਬ ਹੈਰਾਨ ਹੋ ਜਾਂਦੇ ਹੈਗੇ ਇਹ ਗੱਲ ਸੋਚ ਕੇ ਵੀ ਉਹਨਾਂ ਨੂੰ ਆਪਦੀ ਕੁੜੀ 'ਤੇ ਭਰੋਸਾ ਹੁੰਦਾ ਗਾ। ਸੁਖਚੈਨ ਸਿੰਘ ਫਿਰ ਆਪਦੇ ਮੁੰਡੇ ਨੂੰ ਨਾਲ ਲੈ ਕੇ ਬਠਿੰਡੋਂ ਗੱਡੀ ਚੱਕਦਾ, ਪਟਿਆਲੇ ਵੱਜਦਾ ਗਾ। ਪਟਿਆਲੇ ਜਾਂਦਾ, ਉਹਨਾਂ ਦੇ ਘਰੇ ਜਾਂਦਾ ਗਾ ਅਤੇ ਘਰੇ ਜਾ ਕੇ ਵੀ ਇਹੀ ਗੱਲ ਕਹਿੰਦਾ ਉਹ ਅੱਗੋਂ, ਅਤੇ ਪਰ ਉਹਨੂੰ ਜਿਹੜਾ ਮਤਲਬ ਦਾਲ 'ਚ ਕਾਲਾ ਲੱਗਦਾ ਹੁੰਦਾ ਸੁਖਚੈਨ ਸਿੰਘ ਨੂੰ, ਅਤੇ ਉਹ ਹੁਣ ਪੁਲਿਸ ਸਟੇਸ਼ਨ ਚਲਾ ਜਾਂਦਾ ਗਾ। ਪੁਲਿਸ ਸਟੇਸ਼ਨ ਜਾ ਕੇ ਉਹਦੀ ਮਤਲਬ ਵੀ ਰਪਟ ਲਿਖਾਉਂਦਾ ਗਾ ਮਿਸਿੰਗ ਦੀ, ਅਤੇ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੇ ਆ ਪੁਲਿਸ ਵਾਲੇ। ਪੁਲਿਸ ਵਾਲੇ ਸ਼ੁਰੂ ਕਰ ਦਿੰਦੇ ਹੈਗੇ, ਮਤਲਬ ਵੀ ਜਿਹੜਾ ਨਵਰਿੰਦਰ ਸੀਗਾ ਉਹਦੇ ਮਤਲਬ ਵੀ ਨਿਗਰਾਨੀ ਦੇ ਇੱਕ ਇੱਕ ਟੀਮ ਲਾ ਦਿੰਦੀ ਆ ਅਤੇ ਦੂਜੀ ਟੀਮ ਉਹਦੇ ਮਤਲਬ ਫੋਨ ਟਰੇਸ ਕਰਨ 'ਤੇ ਲੱਗ ਜਾਂਦੀ ਹੈਗੀ। ਅਤੇ ਤਿੰਨ ਚਾਰ ਦਿਨ ਤਾਂ ਕੁੜੀ ਦਾ ਕੁਛ ਨਹੀਂ ਪਤਾ ਲੱਗਦਾ। ਫਿਰ ਇੱਕ ਦਿਨ ਉਹ ਜਾਂ ਫੋਨ ਆਉਂਦਾ ਸੁਖਚੈਨ ਸਿੰਘ ਨੂੰ ਚਾਰ ਪੰਜ ਦਿਨਾਂ ਬਾਅਦ ਪੁਲਿਸ ਵਾਲਿਆਂ ਦਾ। ਪੁਲਿਸ ਵਾਲੇ ਇਹ ਕਹਿੰਦੇ ਵੀ ਜਿਹਨੂੰ ਤੁਸੀਂ ਹੋਣ ਵਾਲਾ ਆਪਦਾ ਪ੍ਰਾਹੁਣਾ ਮੰਨੀ ਬੈਠੇ ਹੋਗੇ, ਉਹਦੇ ਪਹਿਲਾਂ ਹੀ ਤਿੰਨ ਵਿਆਹ ਹੋ ਚੁੱਕੇ ਆ। ਪਹਿਲਾ ਵਿਆਹ ਹੋਇਆ ਸੀਗਾ ਉਹਦਾ ਬਾਰ੍ਹਾਂ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ, ਜਿਹਦਾ ਨਾਮ ਸੀਗਾ ਸੁਖਦੀਪ ਕੌਰ। ਬਹੁਤ ਹੀ ਕਹਿੰਦਾ ਤਕੜੇ ਘਰੋਂ ਸੀਗੀ ਉਹ ਕੁੜੀ, ਪਰ ਕਹਿੰਦਾ ਮਤਲਬ ਵੀ ਉਹਦਾ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਉਹਦੀ ਮੌਤ ਹੋ ਚੁੱਕੀ ਆ। ਮੌਤ ਦਾ ਕਾਰਨ ਹੈਗਾ ਗਾ ਹਾਰਟ ਅਟੈਕ।
ਉਸ ਤੋਂ ਬਾਅਦ ਕਹਿੰਦਾ ਇਹ ਪੁਲਿਸ ਵਾਲੇ ਕਹਿੰਦੇ ਵੀ ਇਹਦਾ ਦੂਸਰਾ ਵਿਆਹ ਹੋਇਆ। ਦੂਸਰਾ ਵਿਆਹ ਹੋਇਆ ਗਾ, ਮਤਲਬ ਉਹੀ ਇੱਕ ਮਹੀਨੇ ਬਾਅਦ ਹੀ ਇਹਨੇ ਦੂਸਰਾ ਵਿਆਹ ਕਰਾ ਲਿਆ ਸੀਗਾ, ਜਿਹਦਾ ਨਾਮ ਸੀਗਾ ਲਖਵਿੰਦਰ ਕੌਰ ਨਾਲ। ਲਖਵਿੰਦਰ ਨਾਮ ਦੀ ਕੁੜੀ ਨਾਲ ਇਹਦਾ ਦੂਸਰਾ ਵਿਆਹ ਹੋਇਆ। ਇਹ ਰਹਿਣ ਵਾਲੀ ਸੀ ਸੰਗਰੂਰ ਦੀ। ਕਹਿੰਦਾ ਇਹ ਹੁਣ ਉਹਦੇ ਨਾਲ ਰਹਿ ਰਿਹਾ ਸੀਗਾ ਅਤੇ ਕਹਿੰਦਾ ਹੁਣ ਤੀਸਰੀ ਕੁੜੀ ਹੋਊਗੀ ਤੁਹਾਡੀ। ਪੁਲਿਸ ਵਾਲੇ ਫਿਰ ਉਹਨੂੰ ਮਤਲਬ ਚੱਕ ਕੇ ਲਿਆਉਂਦੇ ਹੈਗੇ, ਨਵਰਿੰਦਰ ਨੂੰ ਚੱਕ ਲਿਆਉਂਦੇ ਹੈਗੇ ਅਤੇ ਉਹ ਤੋਂ ਬਾਅਦ ਉਹ ਪਹਿਲਾਂ ਤਾਂ ਮੰਨਦਾ ਨਹੀਂ ਹੁੰਦਾ। ਉਹ ਕਹਿੰਦਾ ਵੀ ਮੈਨੂੰ ਕੁਛ ਨਹੀਂ ਪਤਾ ਵੀ ਇਹਨਾਂ ਦੀ ਕੁੜੀ ਕਿੱਥੇ ਗਈ, ਨਾ ਹੀ ਮੈਂ ਕੋਈ ਵਿਆਹ ਕਰਾਇਆ। ਅਤੇ ਉਹ ਤੋਂ ਬਾਅਦ ਉਹ ਸਾਰੇ ਜਦੋਂ ਚਿੱਠੇ ਖੋਲ੍ਹ ਕੇ ਰੱਖ ਦਿੰਦੀ ਹੈ ਪੁਲਿਸ ਉਹਦੇ ਸਾਹਮਣੇ, ਫਿਰ ਉਹ ਉਹਨੂੰ ਮੰਨਣਾ ਪੈਣਾ ਹੀ ਸੀਗਾ, ਮੰਨ ਜਾਂਦਾ ਉਹ। ਸਾਰੀ ਗੱਲਬਾਤ ਦੱਸ ਦਿੰਦਾ ਉਹ। ਹੁਣ ਤੁਸੀਂ ਧਿਆਨ ਨਾਲ ਸੁਣਿਓ। ਉਹ ਕਹਿੰਦਾ ਵੀ ਕਹਿੰਦਾ ਮੇਰਾ ਜਿਹੜੇ ਹੁਣ ਤੇ ਮੈਂ ਤਿੰਨ ਜ਼ਿੰਦਗੀਆਂ ਜੀ ਰਿਹਾ ਸੀਗਾ। ਕਹਿੰਦਾ ਮੇਰੇ ਤਿੰਨ ਵਿਆਹ ਹੋ ਚੁੱਕੇ ਸੀਗੇ। ਕਹਿੰਦਾ ਮੈਨੂੰ ਮੇਰੀ ਪਹਿਲੀ ਘਰ ਵਾਲੀ ਨੂੰ ਮੇਰੀ ਦੂਸਰੀ ਘਰ ਵਾਲੀ ਬਾਰੇ ਪਤਾ ਲੱਗ ਗਿਆ ਸੀਗਾ। ਕਹਿੰਦਾ ਵੀ ਮੈਨੂੰ ਹੁਣ ਮੇਰੇ ਕੋਲ ਕੋਈ ਕੋਈ ਚਾਰਾ ਨਹੀਂ ਰਿਹਾ ਸੀਗਾ ਉਹਨੂੰ ਮਾਰਨ ਦਾ। ਅਤੇ ਕਹਿੰਦਾ ਫਿਰ ਮੈਂ ਉਹਨੂੰ ਉਹਨੂੰ ਮੈਨੂੰ ਮਾਰਨਾ ਪੈਣਾ ਹੀ ਪੈਣਾ ਸੀਗਾ। ਕਹਿੰਦਾ ਫਿਰ ਮੈਂ ਇੱਕ ਗੈਸ ਲਿਆਂਦੀ, ਮਤਲਬ ਇੱਕ ਗੈਸ ਹੁੰਦੀ ਆ, ਉਹਨੂੰ ਸੁੰਘਣ ਨਾਲ ਬੰਦੇ ਦੀ ਕੁਝ ਟਾਈਮ ਬਾਅਦ ਹੀ ਡੈੱਡ ਹੋ ਜਾਂਦਾ ਬੰਦਾ, ਖਤਮ ਹੋ ਜਾਂਦਾ ਗਾ। ਕਹਿੰਦਾ ਮੈਂ ਉਹ ਗੈਸ ਖਰੀਦੀ, ਉਹ ਆਮ ਹੀ ਮੈਡੀਕਲਾਂ ਤੋਂ ਅਕਸਰ ਹੀ ਮਿਲ ਜਾਂਦੀ ਹੈਗੀ। ਗੈਸ ਖਰੀਦੀ। ਕਹਿੰਦਾ ਮੈਂ ਗੈਸ ਖਰੀਦਣ ਤੋਂ ਬਾਅਦ ਉਹ ਜਿਹੜੀ ਕੁੜੀ ਪਹਿਲੇ ਜਿਹਦੇ ਨਾਲ ਪਹਿਲਾਂ ਵਿਆਹ ਹੋਇਆ ਸੀਗਾ ਨਾ, ਉਹ ਕੁੜੀ ਜੀ ਸੁਖਦੀਪ ਕੌਰ, ਉਹਦਾ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਵੀ ਸੀ। ਪੰਜ ਮਹੀਨੇ ਦੀ ਉਹ ਪ੍ਰੈਗਨੈਂਟ ਸੀਗੀ ਅਤੇ ਇੱਕ ਉਹਦੇ ਪੇਟ 'ਚ ਬੱਚਾ ਸੀਗਾ। ਅਤੇ ਉਹਨੂੰ ਮਤਲਬ ਵੀ ਉਹ ਇਹ ਕਹਿੰਦਾ ਨਵਰਿੰਦਰਪਾਲ ਸਿੰਘ ਕਹਿੰਦਾ ਮੈਂ ਉਹਨੂੰ ਆਖਿਆ ਵੀ ਤੂੰ ਤੇਰੇ ਫੇਸ 'ਤੇ ਗਲੋ ਆਊਗਾ ਅਤੇ ਤੇਰਾ ਜਿਹੜਾ ਪੇਟ 'ਚ ਆਪਣਾ ਬੱਚਾ ਗਾ ਉਹਨੂੰ ਵੀ ਮਤਲਬ ਵੀ ਉਹ ਵੀ ਸੋਹਣਾ ਪੈਦਾ ਹੋਊਗਾ, ਗਲੋ ਹੋਊਗਾ ਉਹਨੂੰ ਵੀ, ਅਤੇ ਵੀ ਤੂੰ ਆਹ ਜਿਹੜੀ ਚੀਜ਼ ਹੈ ਇਹ ਸੁੰਘ ਲਾ, ਗੈਸ ਸੁੰਘ ਲਾ। ਉਹ ਵਿਚਾਰੀ ਭੋਲੀ ਹੁੰਦੀ ਆ, ਉਹ ਪਿੱਛੇ ਲੱਗ ਜਾਂਦੀ ਹੈਗੀ ਅਤੇ ਉਹਦੀ ਮਤਲਬ ਵੀ ਕੁਝ ਘੰਟਿਆਂ ਬਾਅਦ ਹੀ ਉਹਦੀ ਉਹ ਖਤਮ ਹੋ ਜਾਂਦੀ ਹੈਗੀ। ਅਤੇ ਉਸ ਤੋਂ ਬਾਅਦ ਉਹਦੇ ਸੁਖਦੀਪ ਕੌਰ ਸੁਖਦੀਪ ਕੌਰ ਦੇ ਮਤਲਬ ਜਿਹੜੇ ਘਰ ਵਾਲੇ ਆ, ਉਹ ਮਤਲਬ ਵੀ ਉਹਨਾਂ ਨੂੰ ਕਹਿ ਦਿੰਦਾ ਗਾ ਵੀ ਇਹਨੂੰ ਇਹਨੂੰ ਹਾਰਟ ਅਟੈਕ ਆ ਗਿਆ ਰਾਤ ਨੂੰ ਪਈ ਪਈ ਨੂੰ, ਮੈਨੂੰ ਸੁਬਾਹ ਆ ਕੇ ਪਤਾ ਲੱਗਾ। ਅਤੇ ਉਦੋਂ ਬਾਅਦ ਉਹ ਗੱਲ ਜਿਹੜੀ ਉੱਥੇ ਨੱਪੀ ਜਾਂਦੀ ਹੈਗੀ। ਫੇਰ ਕਹਿੰਦਾ ਮੈਂ ਉਸ ਤੋਂ ਬਾਅਦ ਦੂਸਰਾ ਵਿਆਹ ਕਰਾਇਆ। ਆਪ ਦੱਸ ਰਿਹਾ ਹੁਣ ਇਹ, ਕਹਿੰਦਾ ਮੈਂ ਦੂਸਰਾ ਵਿਆਹ ਕਰਾਇਆ ਲਖਵਿੰਦਰ ਨਾਲ, ਲਖਵਿੰਦਰ ਕੌਰ ਨਾਲ। ਅਤੇ ਕਹਿੰਦਾ ਉਸ ਨਾਲ ਮੈਂ ਹੁਣ ਰਹਿ ਰਿਹਾ ਸੀਗਾ। ਅਤੇ ਹੁਣ ਕਹਿੰਦਾ ਵੀ ਮੈਨੂੰ ਇਹ ਡਰ ਸੀਗਾ ਵੀ ਕਿਤੇ ਲਖਵਿੰਦਰ ਕੌਰ ਨੂੰ ਇਹ ਨਾ ਪਤਾ ਲੱਗ ਜੇ ਵੀ ਮੈਂ ਹੁਣ ਤੀਸਰਾ ਵਿਆਹ ਕਰਾਉਣ ਜਾ ਰਿਹਾ ਗਾ। ਕਹਿੰਦਾ ਮੈਨੂੰ ਇੱਕ ਇਹ ਡਰ ਸੀਗਾ ਵੀ ਛੁਪਿੰਦਰਪਾਲ ਨੂੰ ਨਾ ਪਤਾ ਲੱਗ ਜੇ ਵੀ ਮੇਰਾ ਇੱਕ ਵਿਆਹ ਹੋ ਦੋ ਵਿਆਹ ਹੋਰ ਹੋਏ ਹੈਗੇ। ਕਹਿੰਦਾ ਫਿਰ ਫਿਰ ਤੇਰ੍ਹਾਂ ਅਕਤੂਬਰ ਨੂੰ ਅਸੀਂ ਸੋਰੀ ਗਿਆਰ੍ਹਾਂ ਅਕਤੂਬਰ ਨੂੰ ਕਹਿੰਦਾ ਮੈਂ ਪਲਾਨ ਬਣਾਉਣ ਲੱਗ ਗਿਆ ਸੀਗਾ ਉਹਨੂੰ ਖਤਮ ਕਰਨ ਦਾ, ਲਖ ਉਹਨੂੰ ਛੁਪਿੰਦਰਪਾਲ ਕੌਰ ਨੂੰ। ਦੂਸਰੀ ਘਰ ਵਾਲੀ ਨਾਲ ਉਹ ਰਹਿ ਰਿਹਾ ਸੀਗਾ, ਤੀਸਰੀ ਘਰ ਵਾਲੀ ਉਹਨੂੰ ਖਤਮ ਕਰਨ ਦਾ ਪਲਾਨ ਬਣਾ ਰਿਹਾ ਸੀਗਾ ਗਿਆਰ੍ਹਾਂ ਅਕਤੂਬਰ ਤੋਂ ਹੀ। ਕਹਿੰਦਾ ਵੀ ਮੈਂ ਜਿਹੜੀ ਮੈਂ ਘੰਟਾ ਦੋ ਘੰਟੇ ਸ਼ੋਪਿੰਗ ਕਰਕੇ ਆਉਣ ਆਉਣ ਤੋਂ ਬਾਅਦ ਕਹਿੰਦਾ ਮੈਂ ਨਾ ਆਪਦੇ ਰੂਮ 'ਚ ਇੱਕ ਟੋਆ ਪੁੱਟਣ ਲੱਗ ਜਾਂਦਾ ਸੀਗਾ ਵੀ ਅਤੇ ਤੇਰ੍ਹਾਂ ਤਰੀਕ ਤੱਕ ਮੈਂ ਉਹ ਟੋਆ ਪੁੱਟਿਆ, ਟੋਆ ਟੋਆ ਪੁੱਟਣ ਸੋਰੀ ਟੋਆ ਪੁੱਟਣ ਤੋਂ ਬਾਅਦ ਕਹਿੰਦਾ ਤੇਰ੍ਹਾਂ ਅਕਤੂਬਰ ਨੂੰ ਮੈਂ ਉਹਨੂੰ ਸੇਮ ਗੱਲ ਹੀ ਆਖੀ ਵੀ ਤੇਰੇ ਫੇਸ 'ਤੇ ਗਲੋ ਆਊਗਾ, ਤੂੰ ਆਹ ਸੁੰਘ ਲਾ। ਅਤੇ ਉਹਨੇ ਵੀ ਉਹ ਚੀਜ਼ ਸੁੰਘੀ ਅਤੇ ਉਹ ਤੋਂ ਬਾਅਦ ਉਹਦਾ ਮਤਲਬ ਵੀ ਉਹ ਡੈਥ ਹੋ ਗਈ, ਮਤਲਬ ਉਹ ਉੱਥੇ ਹੀ ਖਤਮ ਹੋ ਗਈ ਦੋ ਘੰਟਿਆਂ ਬਾਅਦ।
ਅਤੇ ਪੁਲਿਸ ਨੂੰ ਉਹਦੀ ਮਤਲਬ ਵੀ ਲਾਸ਼ ਭਾਲਣ ਲਈ ਭੇਜ ਦਿੱਤਾ ਜਾਂਦਾ ਗਾ ਅਤੇ ਉੱਥੋਂ ਮਤਲਬ ਵੀ ਕੁੜੀ ਦੀ ਲਾਸ਼ ਮਿਲਦੀ ਹੈਗੀ ਉਸੇ ਰੂਮ 'ਚੋਂ। ਅਤੇ ਉਹ ਮਤਲਬ ਵੀ ਜਿਹੜਾ ਨਵਰਿੰਦਰਪਾਲ ਸਿੰਘ ਹੁੰਦਾ, ਉਹ ਆਪਦੀ ਫੈਮਿਲੀ ਤੋਂ ਅੱਡ ਰਹਿ ਰਿਹਾ ਹੁੰਦਾ ਗਾ ਅਤੇ ਉਹਨੇ ਮਤਲਬ ਵੀ ਹੋਰ ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਸ਼ਿਕਾਰ ਬਣਾਇਆ ਗਾ। ਇਹਦਾ ਤਿੰਨ ਉਹ ਕੁੜੀਆਂ ਜਿਨ੍ਹਾਂ ਬਾਰੇ ਪੁਲਿਸ ਨੂੰ ਪਤਾ ਲੱਗਿਆ ਗਾ ਅਤੇ ਜਿਨ੍ਹਾਂ ਬਾਰੇ ਪਤਾ ਨਹੀਂ ਲੱਗਿਆ, ਉਹ ਵਿਚਾਰੀਆਂ ਕਿਸੇ ਖਾਤੇ ਨਹੀਂ ਪਈਆਂ। ਇਹ ਜਿਹੇ ਬੰਦੇ ਲਖਵਿੰਦਰ ਆਦੇ ਨਵਰਿੰਦਰਪਾਲ ਸਿੰਘ ਵਰਗੇ ਬਹੁਤ ਜ਼ਿਆਦਾ ਦੁਨੀਆ 'ਤੇ, ਇਹ ਇਕੱਲਾ ਨਹੀਂ, ਬਹੁਤ ਹੀ ਜ਼ਿਆਦਾ ਦ ਮਤਲਬ ਵੀ ਤੁਸੀਂ ਸੋਚ ਨਹੀਂ ਸਕਦੇ ਇੰਨੇ ਮਤਲਬ ਵੀ ਕੇਸ ਆਉਂਦੇ ਆ, ਕਾਂਡ ਹੁੰਦੇ ਹੈਗੇ, ਹਰ ਰੋਜ਼ ਦੋ ਦੋ ਤਿੰਨ ਤਿੰਨ ਮਤਲਬ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਗੀਆਂ। ਅੱਜ ਦੀ ਕਹਾਣੀ ਇੱਥੇ ਹੁੰਦੀ ਹੈ ਸਮਾਪਤ। ਇਹ ਹੈ ਇਸ ਗੰਦੇ ਬੰਦੇ ਦੀ ਕਹਾਣੀ ਨਵਰਿੰਦਰਪਾਲ ਸਿੰਘ ਦੀ। ਇਹ ਜਿਹੇ ਮਤਲਬ ਵੀ ਬਹੁਤ ਦਰਿੰਦੇ ਹੈਗੇ। Be careful, be safe.